ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਬਲੌਗ ਤੇ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ, ਵਾਹਿਗੁਰੂ ਜੀ ਦੀ ਕਿਰਪਾ ਨਾਲ ਠੰਡ ਤੋਂ ਬਚੇ ਹੋਵੋਗੇ। ਤੇ ਠੰਡ ਬਹੁਤ ਜ਼ਿਆਦਾ ਸੀ, ਬਟ ਅੱਜ ਥੋੜ੍ਹਾ ਜਿਹਾ ਸੂਰਜ ਦਿਖਾਈ ਦੇ ਗਿਆ, ਨਿਕਲਿਆ ਆ, ਬਸ ਧੱਕੇ ਧੌਲੇ ਨਾਲ ਸੂਰਜ ਕੱਢੇ ਲਿਆ, ਹੈ ਨਾ। ਤੇ ਇੱਥੇ ਹੈਗਾ ਜੀ ਮਾਰਨਿੰਗ ਦਾ ਟਾਈਮ ਤੇ ਮੈਂ ਟਿਫਨ ਰੈਡੀ ਕਰ ਰਹੀ ਸੀ ਵੱਡੇ ਬੇਟੇ ਦਾ। ਉਹਦਾ ਲੰਚ ਬਾਕਸ ਨਾਲ ਲੈ ਕੇ ਜਾਂਦਾ ਹੁੰਦਾ ਤੇ ਉਹਦੇ ਲਈ ਮੈਂ ਪਰੌਂਠੇ ਬਣਾਉਂਦੀ ਸੀਗੀ। ਤੇ ਸਬਜ਼ੀ ਜਿਹੜੀ ਆ ਮੈਂ ਰਾਤ ਨੂੰ ਬਣਾ ਕੇ ਰੱਖ ਲੈਂਦੀ ਹੁੰਦੀ ਆ, ਤੇ ਪਰੌਂਠੇ ਤੁਹਾਨੂੰ ਪਤਾ ਗਰਮਾ ਗਰਮ ਬਣਦੇ ਨੇ, ਹੈ ਨਾ। ਤੇ ਸਬਜ਼ੀ ਸਵੇਰੇ ਕਦੇ ਕਦੇ ਸਵੇਰੇ ਬਣਾਉਂਦੀ ਆ, ਉਹ ਵੀ ਜੇ ਕਦੇ ਮਤਲਬ ਸ਼ਾਮ ਨੂੰ ਖਾਣ ਨੂੰ ਹੋਵੇ, ਹੈ ਨਾ, ਫਿਰ ਮੈਂ ਘੋਲ ਕਰ ਜਾਂਦੀ ਹੁੰਦੀ ਆ ਵੀ ਚਲੋ ਹੁਣ ਦੀ ਖਾਣ ਦੀ ਹੈਗੀ ਆ, ਵੀ ਸਵੇਰੇ ਸਾਝਰੇ ਆਪਾਂ ਬਣਾ ਲਾਂਗੇ, ਹੈ ਨਾ। ਤੇ ਜੇ ਕਿ ਮਤਲਬ ਸੁੱਕੀ ਸਬਜ਼ੀ ਹੁੰਦੀ ਆ, ਹੁਣ ਜ਼ਿਆਦਾਤਰ ਤਾਂ ਸੁੱਕੀ ਉਹ ਲੈ ਕੇ ਜਾਂਦਾ, ਹੈ ਨਾ, ਵੀ ਮਤਲਬ ਇਹ ਨਹੀਂ ਹੈਗਾ ਕਦੇ ਦਾਲ ਤਾਂ ਉਹ ਖਾਂਦਾ ਹੀ ਨਹੀਂ, ਬਿਲਕੁਲ ਵੀ ਨਹੀਂ ਉਹਨੂੰ ਦਾਲ ਪਸੰਦ, ਕੋਈ ਵੀ ਦਾਲ ਕਿਸੇ ਵੀ ਤਰ੍ਹਾਂ ਦੀ ਟਿਫਨ ਦੇ ਵਿੱਚ ਤਾਂ ਉਹਨੇ ਕੀ ਲੈ ਕੇ ਜਾਣੀ, ਉਹ ਤਾਂ ਘਰੇ ਨਹੀਂ ਖਾ ਕੇ ਰਾਜੀ ਹੈਗਾ। ਤੇ ਫਿਰ ਮੈਂ ਦਿੰਦੀ ਵੀ ਨਹੀਂ ਹੁੰਦੀ। ਮੈਂ ਟਿਫਨ ਦੇ ਵਿੱਚ ਤਾਂ ਮੈਂ ਦੋਨੋਂ ਬੱਚਿਆਂ ਨੂੰ ਉਹੀ ਚੀਜ਼ ਪਾਉਂਦੀ ਹੁੰਦੀ ਹਾਂ ਵੀ ਜਿਹੜੀ ਮਤਲਬ ਉਹਨਾਂ ਨੂੰ ਪਸੰਦ ਹੋਵੇ ਤੇ ਉਹ ਖੁਸ਼ ਹੋ ਕੇ ਖਾ ਲੈਣ। ਤੇ ਮੈਂ ਅੱਜ ਬਣੀ ਹੋਈ ਸੀਗੀ ਗਾਜਰਾਂ ਦੀ ਸਬਜ਼ੀ, ਹੈ ਨਾ, ਗਾਜਰ ਮਟਰ ਦੀ ਸਬਜ਼ੀ, ਤੇ ਮੈਂ ਉਹ ਟਿਫਨ ਦੇ ਵਿੱਚ ਪਾਈ ਸੀ। ਤੇ ਬਸ ਉਹਨੇ ਓਨਲੀ ਹਲਕੇ ਹਲਕੇ ਜਿਹੇ ਤਿੰਨ ਪਰੌਂਠੇ ਲੈ ਕੇ ਜਾਣੇ ਹੁੰਦੇ ਆ। ਤੇ ਮੱਕੀ ਦਾ ਆਟਾ ਥੋੜ੍ਹਾ ਜਿਹਾ ਇੱਕ ਮੁੱਠੀ ਕਣਕ ਦੇ ਆਟੇ ਦੇ ਵਿੱਚ ਮਿਕਸ ਕਰਕੇ ਮੈਂ ਪਰੌਂਠੇ ਬਣਾ ਦਿੰਦੀ ਹੁੰਦੀ ਹਾਂ, ਕਿਉਂਕਿ ਕਣਕ ਦੀ ਰੋਟੀ ਜਿਹੜੀ ਆ ਨਾ, ਇੱਕ ਤਾਂ ਆਟਾ ਹੀ ਨਹੀਂ ਪੱਕਣ 'ਚ ਆਉਂਦਾ, ਚੀੜਾ ਜਿਹਾ ਹੋ ਜਾਂਦਾ, ਤੇ ਦੂਜਾ ਵਧੀਆ ਵੀ ਨਹੀਂ ਲੱਗਦੀ ਹੈਗੀ। ਤੇ ਪਰੌਂਠੇ ਆਪਣੇ ਬਣ ਗਏ, ਟਿਫਨ ਮੈਂ ਰੈਡੀ ਕਰਤਾ ਤੇ ਲੱਗੀ ਹੋਈ ਹਾਂ ਦੇਖ ਲਓ ਰੈਡੀ ਕਰਨ। ਤੇ ਚਾਹ ਦਾ ਜਾਗਾ ਜਿਹੜਾ ਮੈਂ ਨਾ ਉਹ ਤਵੇ ਦੇ ਉੱਪਰ ਰੱਖਤਾ, ਕਿਉਂਕਿ ਗਰਮ ਰਹੂਗੀ ਚਾਹ। ਤੇ ਲਓ ਜੀ, ਟਿਫਨ ਜਿਹੜਾ ਰੈਡੀ ਹੋ ਗਿਆ, ਨਾਲ ਦਹੀਂ ਪਾ ਦਿੰਦੀ ਹਾਂ, ਸਬਜ਼ੀ ਪਾ ਦਿੰਦੀ ਹਾਂ, ਤੇ ਪਾਣੀ ਵੀ ਘਰੋਂ ਹੀ ਲੈ ਕੇ ਜਾਂਦਾ ਉਹ ਤਾਂ। ਤੇ ਬਾਹਰਲਾ ਪਾਣੀ ਵੀ ਨਹੀਂ ਲਾਈਕ ਕਰਦੇ ਬੱਚੇ, ਹੈ ਨਾ, ਵਧੀਆ ਨਹੀਂ ਲੱਗਦਾ ਹੈਗਾ ਕਹਿੰਦੇ। ਤੇ ਇੱਥੇ ਨਾਲ ਦੀ ਨਾਲ ਮੈਂ ਉਹਨੂੰ ਦੁੱਧ ਫੜਾਤਾ ਸੀਗਾ, ਦੁੱਧ ਦਾ ਗਲਾਸ ਪੀ ਲਿਆ ਉਹਨੇ। ਤੇ ਨਾਲ ਦੀ ਨਾਲ ਮੈਂ ਜੁਝਾਰ ਦਾ ਵੀ ਦੁੱਧ ਰੈਡੀ ਕਰਕੇ ਰੱਖਤਾ ਸੀ। ਵੱਡਾ ਬੇਟਾ ਪਲੇਨ ਦੁੱਧ ਪੀਂਦਾ ਆ ਤੇ ਜੁਝਾਰ ਨੂੰ ਮੈਂ ਦਿੰਦੀ ਹੁੰਦੀ ਆ, ਪਤਾ ਨਹੀਂ ਕੀ ਆ ਉਹਦਾ, ਕੰਪਲੈਨ ਸ਼ਾਇਦ, ਉਹ ਪਾ ਕੇ ਦਿੰਦੀ ਹੁੰਦੀ ਆ ਵਿੱਚ। ਤੇ ਉਹਦਾ ਵੀ ਰੱਖਤਾ ਸੀ ਮੈਂ ਨਾਲ ਦੀ ਨਾਲੇ। ਤੇ ਫਿਰ ਉਸ ਤੋਂ ਬਾਅਦ ਆਪਾਂ ਨੇ ਲਾਤਾ ਸੀਗਾ ਇੱਥੇ ਪੋਚਾ ਤੇ ਥੋੜ੍ਹੀ ਜਿਹੀ ਚੱਕਤਾਰ ਕਰਤੀ ਸੀ, ਜ਼ਿਆਦਾ ਨਹੀਂ ਸੀ ਕਰੀ, ਕਿਉਂਕਿ ਬਾਅਦ ਵਿੱਚ ਅਸੀਂ ਆਪਦੀ ਰੋਟੀ ਬਣਾ ਕੇ ਹਾਲੇ ਖਾਣੀ ਸੀ। ਮੈਂ ਆਟਾ ਵੀ ਉੱਦਾਂ ਹੀ ਰੱਖਤਾ ਸੀਗਾ। ਮੈਂ ਕਿਹਾ ਬਾਅਦ ਦੇ ਵਿੱਚ ਹੈ ਨਾ ਜਦੋਂ ਰੋਟੀ ਬਣਾਵਾਂਗੇ ਫਿਰ ਸਾਰੇ ਭਾਂਡੇ ਫ੍ਰੀ ਕਰਕੇ ਫਿਰ ਮਾਂਜ ਦੂੰਗੀ। ਤੇ ਭਾਂਡੇ ਮੈਂ ਥੋੜ੍ਹੇ ਜਿਹੇ ਸਵੇਰੇ ਚੱਕਤੇ ਸੀ, ਜਿੰਨੇ ਕੁ ਮਤਲਬ ਚਾਹ ਚੂਹ ਵਾਲੇ ਹੋਏ ਉਹ ਇੱਕ ਵਾਰੀ ਚੱਕੇ ਜਾਂਦੇ ਆ। ਤੇ ਉਸ ਤੋਂ ਬਾਅਦ ਮੈਂ ਹੱਥ ਸੇਕਣ ਲੱਗ ਗਈ ਸੀ, ਕਿਉਂਕਿ ਪਾਣੀ ਬਹੁਤ ਜ਼ਿਆਦਾ ਠੰਡਾ ਹੁੰਦਾ ਆ, ਬਾਹਲਾ ਜ਼ਿਆਦਾ ਠੰਡਾ ਹੁੰਦਾ ਪਾਣੀ। ਤੇ ਪਲੀਜ਼ ਜੇਕਰ ਤੁਸੀਂ ਵੀਡੀਓ ਤੇ ਪਹਿਲੀ ਵਾਰੀ ਆਏ ਤਾਂ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਕਰ ਲਿਓ।
ਜਰਵੀਰ, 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 ਕਿੱਥੇ ਆ ਕਾਕਾ? ਕਾਕੀ, ਕਾਕਾ ਕੀ ਕਰਦਾ? ਸਾਡਾ ਕਾਕਾ ਕੀ ਕਰਦਾ? ਕਾਕੇ, ਉੱਠ ਕੇ ਬੈਠੋ। ਉੱਠੋ, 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 ਉੱਠੋ। Good morning. ਸਾਜਰੇ ਹੀ ਆ, ਸਾਜਰੇ ਹੀ ਠਾ ਲਿਆ, ਸਾਜਰੇ ਹੀ ਠਾ ਲਿਆ। ਕੋਈ ਲੇਟ ਨਹੀਂ ਹੈਗਾ, ਸਾਜਰੇ ਹੀ ਆ।
ਕਿੰਨੇ ਵਜੇ? ਮੈਨੂੰ ਪਤਾ 8 ਤੋਂ 25।
8 ਵਜੇ ਵੀਰਾ ਗਿਆ।
ਮੈਂ ਕਿਹਾ ਸੀ 7 ਵਜੇ।
ਤੇ ਲਓ ਜੀ, ਬੱਚਿਆਂ ਨੂੰ ਦੋਨਾਂ ਨੂੰ, ਇੱਕ ਚਲੇ ਗਿਆ ਵੱਡਾ ਤੇ ਛੋਟੇ ਨੂੰ ਮੈਂ ਜੁਝਾਰ ਨੂੰ ਦੁੱਧ ਦਾ ਗਲਾਸ ਫੜਾ ਕੇ, ਉਹ ਦੁੱਧ ਪੀਊਗਾ। ਤੇ ਫਿਰ ਉਸ ਤੋਂ ਬਾਅਦ ਮੈਂ ਆ ਗਈ ਇੱਥੇ ਬਾਹਰ ਝਾੜੂ ਲਾਉਣ ਵਿਹੜੇ ਦੇ ਵਿੱਚ, ਕਿਉਂਕਿ ਮਾਰਨਿੰਗ ਟਾਈਮ ਜਿਹੜਾ ਆ ਬਹੁਤ ਜ਼ਿਆਦਾ ਕੰਮ ਹੁੰਦਾ ਆ, ਹੈ ਨਾ। ਤੁਹਾਨੂੰ ਵੀ ਪਤਾ ਹੀ ਆ, ਬੱਚੇ ਵੀ ਸਕੂਲ ਭੇਜਣੇ। ਤੇ ਹੁਣ ਤਾਂ ਬਸ ਕੱਲ੍ਹ ਤੋਂ ਜੁਝਾਰ ਨੇ ਵੀ ਜਾਣ ਲੱਗ ਜਾਣਾ। ਜੁਝਾਰ ਨੇ ਵੈਸੇ ਸੋਮਵਾਰ ਤੋਂ ਜਾਣਾ ਸੀ, ਇਹਦੇ ਸੋਮਵਾਰ ਮੰਗਲਵਾਰ ਤਾਂ ਛੁੱਟੀ ਹੋ ਗਈ, ਕਿਉਂਕਿ ਇਹਨਾਂ ਦੇ ਸਕੂਲੇ ਨਾ sad news aa ਹੈ ਨਾ ਬਈ, ਬਹੁਤ ਅਫਸੋਸ ਜਿਹਾ ਹੋਇਆ ਮੈਨੂੰ ਤਾਂ ਆਪ ਬਹੁਤ ਜ਼ਿਆਦਾ ਜਦੋਂ ਮੈਸੇਜ ਦੇਖਿਆ। ਤੇ ਇੱਕ ਮੈਡਮ ਦੀ ਡੈਥ ਹੋ ਗਈ ਹੈ ਨਾ, ਵੀ ਪਤਾ ਨਹੀਂ ਹੁਣ ਸਕੂਲੇ ਜਾ ਕੇ ਪਤਾ ਲੱਗੂਗਾ ਵੀ ਮੈਨੇਜਮੈਂਟ ਮੈਡਮ ਸੀਗੇ ਰੂਪ ਬਰਾੜ, ਪਤਾ ਨਹੀਂ ਵੀ ਕੀ ਹੋਇਆ ਹੈ ਨਾ, ਵੀ ਸਕੂਲੇ ਜਾ ਕੇ ਜੁਝਾਰ ਨੂੰ ਪਤਾ ਲੱਗੂ। ਬਸ ਇੰਨਾ ਕੁ ਮੈਸੇਜ ਆਇਆ ਵੀ ਉਹਨਾਂ ਦੀ ਸ਼ਾਇਦ 22 ਤਰੀਕ ਨੂੰ, ਹਾਂ, ਡੈਥ ਹੋ ਗਈ ਆ। ਮੈਸੇਜ ਆਇਆ ਵੀ 2 ਦਿਨ ਜਿਹੜੀ ਹੈ ਸਕੂਲੋਂ ਛੁੱਟੀ ਹੋਊਗੀ। ਤੇ ਲਓ ਜੀ, ਇੱਥੇ ਮੈਂ ਨਾਲ ਦੀ ਨਾਲ ਬਸ ਹੁਣ ਝਾੜੂ ਸਾਰਾ ਲਾਤਾ ਵਿਹੜੇ ਦੇ ਵਿੱਚ। ਤੇ ਠੰਡ ਜਿੰਨੀ ਮਰਜ਼ੀ ਆ, ਜੋ ਕੁਛ ਮਰਜ਼ੀ ਹੋ ਜਾਵੇ, ਹੈ ਨਾ, ਸਫਾਈ ਕਰਨੀ ਵੀ ਬਹੁਤ ਜ਼ਰੂਰੀ ਆ, ਕਿਉਂਕਿ ਫਿਰ ਵਧੀਆ ਨਹੀਂ ਲੱਗਦਾ ਹੈਗਾ। ਤੇ ਪਸ਼ੂਆਂ ਦੇ ਪੱਲੜੇ ਹਾਲੇ ਲੱਗੇ ਹੋਏ ਨੇ, ਕਿਉਂਕਿ ਸਵੇਰੇ ਸਵੇਰੇ ਠੰਡ ਹੈਗੀ ਆ ਬਹੁਤ ਜ਼ਿਆਦਾ। ਤੇ ਦਿਨ 'ਚ ਵੀ ਅੱਜ ਸੂਰਜ ਸ਼ਾਇਦ ਮੇਰੇ ਖਿਆਲ ਨਾਲ 12 ਵਜੇ ਤੋਂ ਬਾਅਦ ਹੀ ਨਿਕਲਿਆ ਕਿਤੇ ਜਾ ਕੇ, ਕਿਉਂਕਿ 12 ਕੁ ਵਜੇ ਤੱਕ ਤਾਂ ਬੱਦਲ ਜਿਹਾ ਹੀ ਬਣਿਆ ਹੋਇਆ ਸੀ। ਰੱਬ ਨੂੰ ਪਤਾ ਨਹੀਂ ਕੀ ਹੋਇਆ ਹੋਇਆ ਵੀ ਹੈ ਨਾ, ਤੂੰ ਮੀਂਹ ਪਾ ਕੇ ਹੈ ਨਾ ਵੀ ਨਿਖਾਰ ਦੇ ਇੱਕ ਵਾਰੀ, ਵੀ ਧੁੱਪ ਤਾਂ ਕੱਢਣੀ ਤਾਂ ਹੈਗੀ ਹੋਈ ਆ, ਇਹਨੂੰ ਟਾਈਮ ਨਾਲ ਕੱਢ ਪਰੇ, ਲੋਕਾਂ ਦੇ ਕਿਉਂ ਦਲਿੱਦਰ ਜਿਹਾ ਪਾਇਆ। ਵਧੀਆ ਵੀ ਨਹੀਂ ਲੱਗਦਾ ਹੈਗਾ ਇੰਨਾ ਜ਼ਿਆਦਾ, ਹੈ ਨਾ, ਇੰਨੇ ਕੱਪੜੇ ਪਾਉਣੇ ਪੈਂਦੇ ਆ, ਸ਼ਾਲ ਵਗੈਰਾ ਲੈਣਾ ਪੈਂਦਾ ਆ, ਕੰਮ ਇੰਨਾ ਔਖਾ ਹੋ ਕੇ ਕੰਮ ਕਰਨਾ ਪੈਂਦਾ ਬਹੁਤ ਜ਼ਿਆਦਾ। ਤੇ ਪਹਿਲਾਂ ਤਾਂ ਵੀ ਮਤਲਬ ਮੇਰੇ ਪੈਰਾਂ ਦੀਆਂ ਉਂਗਲੀਆਂ ਸੁੱਜਦੀਆਂ ਹੁੰਦੀਆਂ ਸੀਗੀਆਂ ਠੰਡ ਦੇ ਵਿੱਚ, ਤੇ ਇਸ ਵਾਰ ਤਾਂ ਪਤਾ ਨਹੀਂ ਕੀ ਹੋ ਗਿਆ, ਮੇਰੇ ਹੱਥਾਂ ਦੀਆਂ ਉਂਗਲਾਂ ਵੀ ਸੁੱਜੀਆਂ ਪਈਆਂ ਆ। ਤੇ ਪਰਸੋਂ ਦੇ ਤਾਂ ਮੇਰੇ ਹੱਥ ਵੀ ਬਹੁਤ ਜ਼ਿਆਦਾ ਦੁਖਦੇ ਆ। ਤੇ ਕੱਲ੍ਹ ਫਿਰ ਮੇਰਾ ਦਿਲ ਵੀ ਨਹੀਂ ਕੀਤਾ, ਮੈਂ ਕੋਈ ਵੀਡੀਓ ਨਹੀਂ ਬਣਾਈ, ਤੇ ਅੱਜ ਹੀ ਵੀਡੀਓ ਬਣਾਈ ਆ, ਇਹ ਅੱਜ ਹੀ ਤੁਹਾਡੇ ਤੱਕ ਆਊਗੀ। ਕੱਲ੍ਹ ਤਾਂ ਪਤਾ ਨਹੀਂ ਕੀ ਹੋਇਆ, ਠੰਡ ਵੀ ਬਹੁਤ ਜ਼ਿਆਦਾ ਸੀ, ਪਤਾ ਨਹੀਂ ਮੇਰਾ ਨਾ ਬੀਪੀ ਲੋ ਸੀਗਾ, ਪਤਾ ਨਹੀਂ ਕੀ ਹੋਇਆ ਹੈ ਸੀ, ਮੇਰੇ ਹੱਥ ਇੰਨਾ ਜ਼ਿਆਦਾ ਦੁਖਦੇ ਸੀ। ਕੰਮ ਤਾਂ ਮੈਂ ਕਰਿਆ ਔਖੀ ਸਖਾਲੀ ਨੇ, ਬਟ ਮੈਂ ਬਸ ਵੀਡੀਓ ਨਹੀਂ ਬਣਾਈ ਹੈਗੀ। ਤੇ ਲਓ ਜੀ, ਇੱਥੇ ਹੁਣ ਅਸੀਂ ਨਹਾ ਧੋ ਕੇ, ਟਾਈਮ ਹੋ ਗਿਆ ਸੀ ਸ਼ਾਇਦ 3, 3:30 ਦਾ ਟਾਈਮ ਹੋ ਗਿਆ ਸੀ।
ਤੇ ਅਸੀਂ ਅੱਜ ਮਾਂ ਪੁੱਤ ਨੇ ਧੁੱਪ ਦਾ ਪੂਰਾ ਪੂਰਾ ਫਾਇਦਾ ਲਿਆ। ਜੁਝਾਰ ਨੂੰ ਤਾਂ ਮੈਂ ਸਵੇਰੇ ਹੀ ਨਵਾਤਾ ਸੀ, ਜਦੋਂ ਮੈਂ ਝਾੜੂ ਝੂੜੂ ਲਾਉਂਦੀ ਫਿਰਦੀ ਸੀ ਨਾ, ਉਦੋਂ ਹੀ ਮੈਂ ਜੁਝਾਰ ਨੂੰ ਨਵਾਤਾ ਸੀ। ਮੈਨੂੰ ਪਤਾ ਸੀ ਵੀ ਜੁਝਾਰ ਨੇ ਫਿਰ ਕੱਲ੍ਹ ਸਕੂਲ ਜਾਣਾ ਆ। ਤੇ ਜੁਝਾਰ ਦੇ ਵਾਲ ਜਿਹੜੇ ਆ ਬਹੁਤ ਜ਼ਿਆਦਾ ਸੋਹਣੇ ਤੇ ਬਹੁਤ ਜ਼ਿਆਦਾ ਭਾਰੇ, ਬਹੁਤ ਹੀ ਸੋਹਣੇ ਆ ਜੁਝਾਰ ਦੇ ਵਾਲ, ਹੈ ਨਾ। ਤੇ ਪਤਾ ਨਹੀਂ ਇੱਥੇ ਕੀ ਜੁਝਾਰ ਮੈਨੂੰ ਕਹਿੰਦਾ ਸੀਗਾ ਵੀ ਪਤਾ ਨਹੀਂ ਕਹਿੰਦਾ ਸੀ, ਕਹਿੰਦਾ ਮੇਰਾ ਜੀ ਕਰਦਾ ਮੈਂ ਸੌਂ ਜਾਵਾਂ ਧੁੱਪੇ। ਤੇ ਮੈਂ ਇਹਨੂੰ ਕਹਿੰਦੀ ਸੀਗੀ ਵੀ ਤੂੰ ਜਲਦੀ ਜਲਦੀ ਵਾਲ ਵਹਾ ਲਾ, ਵੀ ਤੇਰੇ ਵਾਲਾਂ ਨੂੰ ਵੀ ਘੰਟਾ ਡੇਢ ਘੰਟਾ ਲੱਗ ਜਾਣਾ ਆ ਵਾਹੁਣ ਨੂੰ, ਤੇ ਫਿਰ ਮੈਂ ਆਪਦੇ ਵੀ ਵਾਹੁਣੇ ਆ। ਤੇ ਦਾਲ ਮੈਂ ਰੱਖੀ ਆਈ ਸੀਗੀ ਇੰਡਕਸ਼ਨ 'ਤੇ, ਮੋਠਾਂ ਦੀ ਦਾਲ ਰੱਖੀ ਹੋਈ ਆ। ਤੇ ਅੱਜ ਆਪਾਂ ਨੇ ਮੋਠਾਂ ਦੀ ਜਿਹੜੀ ਆਪਾਂ ਦਾਲ ਰੱਖੀ ਹੋਈ ਆ ਬਣਨੀ, ਦਾਲ ਰਿੱਝਦੀ ਆ। ਤੇ ਇੱਥੇ ਮੈਂ ਹੁਣ ਜੁਝਾਰ ਦੇ ਵਾਲਾਂ ਨੂੰ ਤੇਲ ਲਾਉਣ ਲੱਗੀ ਸੀ, ਨਾਲ ਮੈਂ ਆਪਣੇ ਵਾਲ ਸੁਕਾਉਂਦੀ ਸੀਗੀ। ਅੱਜ ਧੁੱਪ ਦਾ ਪੂਰਾ ਪੂਰਾ ਫਾਇਦਾ ਲੈ ਲਿਆ। ਤੇ ਵਾਲ ਜੁਝਾਰ ਦੇ ਬਹੁਤ ਸੋਹਣੇ ਆ। ਤੇ ਇੱਕ ਨਾ ਪਰਸੋਂ ਸ਼ਾਇਦ ਇੱਕ ਕਮੈਂਟਸ ਆਇਆ ਸੀ, ਇੱਕ ਨਹੀਂ ਆਇਆ ਸੀ ਐਵੇਂ ਕਵਾਂ, ਉਹ ਦੀਦੀ ਨੇ ਇੱਕ ਸ਼ਾਇਦ ਦੀਦੀ ਨੇ, ਹੁਣ ਮੈਨੂੰ ਨਹੀਂ ਪਤਾ ਵੀ ਉਹਨਾਂ ਨੇ ਮੈਨੂੰ ਬੇਟਾ ਲਿਖਿਆ ਸੀ ਵੀ ਬੇਟਾ ਤੁਹਾਡੀ ਆਵਾਜ਼ ਤੇ ਬੋਲਣ ਦਾ ਸਟਾਈਲ ਬਹੁਤ ਵਧੀਆ ਲੱਗਿਆ। ਉਹਨਾਂ ਨੇ ਸ਼ਾਇਦ ਮੈਨੂੰ ਇੰਦਰਜੀਤ ਕੌਰ ਆਈਡੀ ਤੋਂ ਕਮੈਂਟਸ ਆਇਆ ਸੀ ਤੇ ਇੰਨਾ ਮਨ ਖੁਸ਼ ਹੋਇਆ ਕਮੈਂਟਸ ਪੜ੍ਹ ਕੇ, ਉਹਨਾਂ ਨੇ ਸ਼ਾਬਾਸ਼ ਦਿੱਤੀ, ਹੈ ਨਾ। ਬਹੁਤ ਵਧੀਆ ਲੱਗਦਾ ਹੈ ਜਦੋਂ ਹੈ ਨਾ ਇਸ ਤਰ੍ਹਾਂ ਦੇ ਕਮੈਂਟਸ ਆਉਂਦੇ ਆ, ਹੈ ਨਾ। ਤੇ ਪਲੀਜ਼ ਡੇਲੀ ਕਮੈਂਟਸ ਕਰਿਆ ਕਰੋ, ਡੇਲੀ ਵੀਡੀਓ ਵਾਚ ਕਰਿਆ ਕਰੋ, ਡੇਲੀ ਤੁਸੀਂ ਵੀਡੀਓ ਨੂੰ ਲਾਈਕ ਕਰਿਆ ਕਰੋ ਤੇ ਐਂਡ ਸ਼ੇਅਰ ਵੀ ਕਰਿਆ ਕਰੋ ਆਪਣੇ ਫਰੈਂਡ ਸਰਕਲ ਦੇ ਵਿੱਚ। ਤੁਹਾਡੇ ਸਾਥ ਤੇ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ, ਠੀਕ ਆ ਜੀ। ਤੇ ਜੁਝਾਰ ਦੇ ਵਾਲਾਂ ਦੀ ਮੈਂ ਕੇਅਰ ਬਹੁਤ ਕਰਦੀ ਹਾਂ। ਤੇ ਉਹਨਾਂ ਨੇ ਜਿਹੜਾ ਕਮੈਂਟ ਆਇਆ ਸੀ ਉਹ ਵੀ ਤੁਹਾਨੂੰ ਦੱਸਦੀ ਹਾਂ। ਜੁਝਾਰ ਦੇ ਵਾਲਾਂ ਦੇ ਰਿਲੇਟਡ ਆਇਆ ਸੀ ਵੀ ਕੋਈ ਵੀ ਹੁਣ ਤਾਂ ਟਾਵਾਂ ਟਾਵੇਂ ਹੀ ਕੇਸਾਧਾਰੀ ਬੱਚੇ ਦਿਖਦੇ ਆ, ਹੈ ਨਾ, ਵੀ ਨਹੀਂ ਤਾਂ ਸਾਰੇ ਰੋਡੂ ਭੋਡੂ ਹੁੰਦੇ ਆ, ਹੈ ਨਾ। ਹਾਂਜੀ, ਇਹ ਗੱਲ ਸਹੀ ਆ, ਮੰਨਣਯੋਗ ਆ। ਮਾਵਾਂ ਵੀ ਨਹੀਂ ਕਹਿੰਦੇ ਚਾਹੁੰਦੀਆਂ ਬੱਚਿਆਂ ਦੇ ਕੇਸ ਰੱਖਣੇ, ਨਹੀਂ ਜੀ, ਪਰ ਆਪਾਂ ਤਾਂ ਮੈਨੂੰ ਤਾਂ ਬਹੁਤ ਵਧੀਆ ਲੱਗਦੇ ਆ। ਮੈਂ ਆਪਣੇ ਦੋਨੋਂ ਬੱਚਿਆਂ ਦੇ ਵਾਲਾਂ ਦੇ ਹਾਲੇ ਤੱਕ ਕੈਂਚੀ ਨਹੀਂ ਲਗਵਾਈ ਤੇ ਨਾ ਹੀ ਮੈਂ ਲਗਵਾਉਣੀ ਆ। ਤੇ ਬਸ ਬੱਚਿਆਂ ਨੂੰ ਇਹੀ ਕਿਹਾ ਹੋਇਆ ਵੀ ਆਪਾਂ ਕੇਸ ਨਹੀਂ ਕਟਵਾਉਣੇ ਹੈਗੇ, ਹੈ ਨਾ। ਬੱਚਿਆਂ ਨੂੰ ਖੁਦ ਵੀ ਗਿਆਨ ਬਹੁਤ ਆ, ਐਵੇਂ ਕਹੀਏ ਇਹ ਨਹੀਂ ਹੈਗਾ ਵੀ ਉਹਨਾਂ ਨੂੰ ਪਿਆਰ ਨਹੀਂ ਹੈਗਾ ਸਿੱਖੀ ਦੇ ਨਾਲ। ਜੁਝਾਰ ਨੂੰ ਤੇ ਜੁਝਾਰ ਦੇ ਵੱਡੇ ਬਰੋ ਨੂੰ ਬਹੁਤ ਜ਼ਿਆਦਾ ਪਿਆਰ ਆ। ਤੇ ਬਹੁਤ ਵੀ ਮਤਲਬ ਕੋਈ ਵੀ ਆਪਾਂ ਹੈ ਨਾ ਇਤਿਹਾਸਿਕ ਸਾਰਾ ਕੁਛ, ਮਤਲਬ ਜੁਝਾਰ ਨੂੰ ਤਾਂ ਬਹੁਤ ਲਗਨ ਆ ਕਹਿ ਸਕਦੇ ਹਾਂ, ਹੈ ਨਾ, ਵੱਡੇ ਨੂੰ ਵੀ ਬਹੁਤ ਲਗਨ ਆ। ਸਾਡੀ ਫੈਮਿਲੀ ਦੇ ਵਿੱਚ ਸਿੱਖ ਇਤਿਹਾਸ ਨੂੰ ਅਸੀਂ ਬਹੁਤ ਜ਼ਿਆਦਾ, ਹੈ ਨਾ, ਵੀ ਜੇ ਮਤਲਬ ਕੇਸ ਕਟਵਾਉਣੇ ਆ ਫਿਰ ਆਪਾਂ ਸਿੱਖ ਕਹਾਉਣ ਦੇ ਲਾਇਕ ਹੈ ਹੀ ਨਹੀਂ ਗੇ। ਤੇ ਜੁਝਾਰ ਦੇ ਡੈਡੀ ਦੇ ਕੇਸ ਕੱਟੇ ਹੋਏ ਆ, ਇਹ ਇਹਨਾਂ ਦੇ ਮੈਰਿਜ ਤੋਂ ਪਹਿਲਾਂ ਦੇ ਕੱਟੇ ਹੋਏ ਆ। ਜੇ ਕਿਤੇ ਮੈਰਿਜ ਤੋਂ ਬਾਅਦ ਇਹ ਗੱਲ ਕਹਿੰਦੇ ਵੀ ਮੈਂ ਕੇਸ ਕਟਵਾਉਣੇ ਆ, ਸਾਡੀ ਹੁਣ ਵੀ ਹੁਣ ਇਹਨਾਂ ਨੂੰ ਇਹੀ ਕਹਿਣਾ ਵੀ ਹੈ ਨਾ ਤੁਸੀਂ ਕੇਸ ਰੱਖੋ, ਦਾੜ੍ਹੀ ਰੱਖੋ ਤੇ ਦਸਤਾਰ ਸਜਾਇਆ ਕਰੋ। ਤੇ ਜੁਝਾਰ ਵੀ ਦਸਤਾਰ ਸਜਾਉਂਦਾ ਆ ਤੇ ਬਹੁਤ ਸੋਹਣੀ ਲੱਗਦੀ ਆ ਦਸਤਾਰ। ਮੈਂ ਖੁਦ ਜੁਝਾਰ ਦੇ ਦਸਤਾਰ ਜਿਹੜੀ ਸਜਾਉਂਦੀ ਆ, ਬਹੁਤ ਸੋਹਣੀ ਪੱਗ ਇਹ ਮੇਰੇ ਕੋਲੋਂ ਹੀ ਬਣਾਉਂਦਾ ਹੁੰਦਾ। ਤੇ ਉਹਨਾਂ ਨੇ ਵੀ ਇਹੀ ਕਿਹਾ ਸੀ, ਕਹਿੰਦੇ ਕੇਸ ਪੱਗ ਬੰਨ੍ਹਣ ਵਾਲੇ ਨੂੰ ਵੀ ਸ਼ਾਬਾਸ਼ ਏ ਤੇ ਪੱਗ ਬਣਾਉਣ ਵਾਲੇ ਨੂੰ ਵੀ ਸ਼ਾਬਾਸ਼ ਏ। Thank you so ਮੱਚ, ਤੁਸੀਂ ਇੰਨਾ ਸੋਹਣਾ ਕਮੈਂਟਸ ਕੀਤਾ ਤੇ ਮੇਰਾ ਦਿਲ ਬਹੁਤ ਬਾਗੋ ਬਾਗ ਹੋ ਗਿਆ, ਐਵੇਂ ਕਹਾਂ ਮੈਂ, ਮੈਨੂੰ ਬਹੁਤ ਖੁਸ਼ੀ ਹੋਈ ਹੈ ਨਾ, ਮੈਂ ਬਹੁਤ ਖੁਸ਼ ਹੋਈ ਕਮੈਂਟਸ ਪੜ੍ਹ ਕੇ। ਤੇ ਨਾਲ ਹੀ ਮੈਂ ਜੁਝਾਰ ਨੂੰ ਵੀ ਹੈ ਨਾ ਦੱਸਿਆ, ਜੁਝਾਰ ਮੇਰੇ, ਮੈਂ ਰਾਤ ਨੂੰ ਫੋਨ ਦੇਖਦੀ ਪਈ ਸੀ ਤੇ ਮੈਂ ਜਦੋਂ ਕਮੈਂਟ ਦੇਖਿਆ ਨਾ ਬਹੁਤ ਖੁਸ਼ ਹੋਈ। ਮੈਂ ਜੁਝਾਰ ਨੂੰ ਵੀ ਦੱਸਿਆ, ਮੈਂ ਤੈਨੂੰ ਸ਼ਾਬਾਸ਼ ਮਿਲੀ ਆ, ਹੈ ਨਾ, ਵੀ ਇਹ ਕੇਸਾਂ ਦੀ ਕੇਅਰ ਕਰਨੀ ਚਾਹੀਦੀ ਹੈ ਤੇ ਕੇਸ ਰੱਖਣੇ ਚਾਹੀਦੇ ਆ। ਇਹਨਾਂ ਕੇਸਾਂ ਕਰਕੇ ਹੀ ਤਾਂ ਆਪਾਂ ਨੂੰ ਸਿੱਖੀ ਮਿਲੀ ਆ।
ਜੇ ਆਪਾਂ ਇਹੀ ਨਹੀਂ ਰੱਖਾਂਗੇ ਤਾਂ ਫਿਰ ਆਪਾਂ ਸਿੱਖ ਕਹਾਉਣ ਦੇ ਲਾਇਕ ਨਹੀਂ ਹੈਗੇ, ਹੈ ਨਾ। ਬਸ ਦੋ ਹੀ ਚੀਜ਼ਾਂ ਹੈ, ਊੜੇ ਅਤੇ ਜੂੜੇ ਦੀ ਸੰਭਾਲ ਕਰ ਲਓ, ਬਾਕੀ ਸਾਰਾ ਕੁਛ ਆਪਣੇ ਆਪ ਬਚ ਜਾਣਾ। ਸ਼ੁਰੂਆਤ ਘਰ ਤੋਂ ਕਰੋ ਅਤੇ ਬਾਕੀ ਦੇਖੀ ਜਾਂਦੀ ਹੈ। ਦੁਨੀਆ ਨੂੰ ਆਪਾਂ ਨਹੀਂ ਸੁਧਾਰ ਸਕਦੇ ਅਤੇ ਆਪਾਂ ਆਪਦੇ ਆਪ ਨੂੰ ਸੁਧਾਰ ਸਕਦੇ ਹਾਂ, ਉਹ ਆਪਾਂ ਪੂਰੀ ਪੂਰੀ ਕੋਸ਼ਿਸ਼ ਕਰੀਦੀ ਆ। ਅਤੇ ਚਲੋ ਜੀ, ਆਪਾਂ ਅੱਜ ਦੀ ਵੀਡੀਓ the and ਇੱਥੇ।